आपला बेल्ट खाली करायचा ना. तिथून सोडून देऊन सगळं खाली पडणार.
ਬਲਜਿੰਦਰ ਸੰਧੂ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਕੀ ਹਾਲ ਹੈ ਜੀ? ਠੀਕ ਹੋ? ਆਵਾਜ਼ ਸਹੀ ਆਉਂਦੀ? ਮੌਸਮ ਨਜ਼ਾਰਾ ਦੇਖੋ ਜੀ ਬਾਹਰ ਦਾ। ਬਲਜਿੰਦਰ ਕੌਰ, ਜਤਿੰਦਰ ਕੌਰ ਜੀ, ਮਾਤਾ ਜੀ ਲਈ ਤਾਂ ਲੋਕ ਅੱਗੇ ਆਏ। ਇੱਕ ਚੜ੍ਹਤ ਸਿੰਘਾਂ ਦੀ ਚੈਨਲ ਉਹ ਆਏ, ਇੱਕ ਨਿੱਜਰ ਸਾਹਿਬ ਨੇ ਇੰਗਲੈਂਡ ਤੋਂ ਉਹ ਆਏ, ਫੌਜੀ ਸਾਹਿਬ, ਉਹਨਾਂ ਦਾ thank you. ਬਾਕੀ ਮਾਹੌਲ ਦੇਖ ਲਓ ਸਮਾਜ ਦਾ ਕਿੱਦਾਂ ਦਾ ਜੀ। ਕੱਲ ਨੂੰ ਜਿਹੜਾ ਖੁਲਾਸਾ ਕਰਾਂਗੇ, ਕੱਲ ਨੂੰ ਵੀ ਵਧੀਆ ਆ। ਜਿਹੜਾ ਸੋਲਾਂ ਕਰੋੜ ਇਕੱਠੇ ਕੀਤੇ ਸੀ ਗੁਰਸਿੱਖੀ ਦੇ ਰੂਪ ਚ ਲੋਕਾਂ ਤੋਂ, ਚਾਰ ਚਾਰ ਰੁਪਏ, ਚਾਰ ਚਾਰ ਪਾਉਂਡ, ਦੋ ਦੋ ਪਾਉਂਡ, ਦਸ ਦਸ ਪਾਉਂਡ ਲੈ ਕੇ ਤੇ ਕਰੋੜਾਂ ਰੁਪਈਆ ਖਾ ਗਏ ਫਿਲਮ ਲਾਈਨ ਦੇ ਨਾਂ ਤੇ, ਬਦਨਾਮ ਫਿਲਮ ਲਾਈਨ। ਕਰ ਕੌਣ ਰਿਹਾ, ਤੁਸੀਂ ਸੋਚ ਕੇ ਦੇਖੋ। ਕਈ ਬੰਦਿਆਂ ਨੂੰ ਕਮੈਂਟ ਪਾਉਣ ਦੀ ਪ੍ਰੋਬਲਮ ਰਹਿੰਦੀ ਹੈ ਬਹੁਤ, ਪਤਾ ਹੈ ਨਹੀਂ ਕੁਛ, ਰੌਲਾ ਪਾਉਂਦੇ ਉੱਦਾਂ ਹੀ। ਇਹ ਚੀਜ਼ ਸਮਝਿਆ ਕਰੋ ਭਰਾਵੋ। ਤੇ ਕੱਲ ਦੀ ਵੀਡੀਓ 'ਚ ਮੈਂ ਕਰੂੰਗਾ ਖੁਲਾਸਾ ਵਧੀਆ ਤਰੀਕੇ ਨਾਲ। ਤੇ ਬੰਦੇ ਘੱਟ ਆਏ ਆ, ਮੈਂ ਛੇ ਕੁ ਵਜੇ ਕਿਹਾ ਸੀਗਾ। ਤੇ at the rate Arjan Singh ji, Arjan Singh ji hello, ਸਤਿ ਸ਼੍ਰੀ ਅਕਾਲ ਭਾਜੀ। ਹੈਸ਼ਟੈਗ ਵਨ, ਇਹਦਾ ਕੀ ਮਤਲਬ ਜੀ? ਕੁਲਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੁਲਜਿੰਦਰ ਜੀ, ਸਤਿ ਸ਼੍ਰੀ ਅਕਾਲ। ਆਵਾਜ਼ ਸਹੀ ਆਉਂਦੀ?
ਇਹ ਜਿੰਨਾ ਹੋ ਸਕਦਾ ਮੇਰੇ ਭਰਾ ਮਿੱਤਰ, ਇਹ ਜਤਿੰਦਰ ਕੌਰ ਜੀ ਦਾ ਮਸਲਾ ਜਿਹੜਾ ਰੌਲਾ ਪਾਓ। ਫਿਲਮੀ ਤਾਂ ਸਾਰੇ ਹੀ ਦਲਜੀਤ, ਐਮੀ ਵਿਰਕ, ਬੜੇ ਬੜੇ ਸਟਾਰ ਖੁਸ਼ ਨੇ ਜੀ ਸਾਰੇ।
उठ ना यार, मला तुझ्या।
ਹੈਸ਼ਟੈਗ ਵਨ, ਹੈਸ਼ਟੈਗ ਥ੍ਰੀ, ਇਹਦਾ ਮਤਲਬ ਕੀ ਹੁੰਦਾ ਜੀ? ਸਲਾਮ ਜੀ ਸਲਾਮ। ਮਤਰੀਕਾਸ ਜੋਨ ਆਰਮੀ। ਹੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਹੈਲੋ। ਮੈਂ ਛੇ ਵਜੇ ਕਿਹਾ ਸੀ ਮੈਂ ਆਇਆ ਕਰੂੰਗਾ ਜੀ ਸੰਡੇ ਨੂੰ, ਸੰਡੇ ਛੇ ਵਜੇ live ਹੋਇਆ ਕਰੂੰਗਾ ਹਮੇਸ਼ਾ। ਇਸ ਮੈਸੇਜ ਹੈ
তারপর একটা সোনা
ਜੂਜੈਡ ਆਰਮੀ। ਅੱਛਾ, ਜੂਜੈਡ ਆਰਮੀ, ਤੁਹਾਡਾ ਨਾਂ ਨਹੀਂ ਪੜ੍ਹਨਾ ਆਇਆ, ਹੱਸ ਪਏ ਬਾਈ ਜੀ। ਮੈਂ ਕਲਕੱਤੇ ਚੱਲਾਂ ਜੀ। ਜੂਜੈਡ ਆਰਮੀ ਜੀ, ਮੈਂ ਕਲਕੱਤੇ ਜਾ ਰਹਾ ਹੂੰ। ਮਾਹੌਲ ਵਧੀਆ ਹੈ ਬਾਹਰ ਦਾ, ਦੇਖੋ। ਕਈ ਤੁਹਾਡੇ ਵਰਗੇ ਭਰਾ ਮਿੱਤਰ ਮੈਸੇਜ ਪਾਉਂਦੇ ਆ ਬਈ ਆਪਣਾ ਖਿਆਲ ਰੱਖਿਓ। ਮੈਂ ਸਮਝਦਾ ਉਹ ਕਿਉਂ ਕਹਿੰਦੇ ਆ, ਪਰ ਕੀ ਕਰੀਏ ਭਾਜੀ, ਇਹਨਾਂ ਦਾ ਤਾਂ ਬੇੜਾ ਬੈਠਾ ਆ। ਕੱਲ ਦੀ ਵੀਡੀਓ ਵਧੀਆ ਪਾਵਾਂਗੇ, ਉਹ ਵੀ ਇਹਨਾਂ ਤੇ ਹੀ ਆ। ਤੇ ਬੰਦੇ ਵੱਧ ਤੋਂ ਵੱਧ ਜੁੜਿਆ ਕਰੋ, ਹਰ ਸੰਡੇ ਆਪਾਂ ਆਇਆ ਕਰਾਂਗੇ ਜੀ। ਸੰਡੇ ਵੀ ਆਵਾਂਗੇ, ਇੱਕ ਦਿਨ ਵਿੱਚ ਰੱਖਾਂਗੇ ਜੀ, ਬੁੱਧਵਾਰ ਰੱਖ ਲਿਆ ਕਰਾਂਗੇ ਜਾਂ ਸੰਡੇ ਦਾ ਪੱਕਾ ਆਪਾਂ ਕਰਾਂਗੇ ਨਾ। ਹੂੰ ਹੋਰ ਘਰ ਸਾਰਿਆਂ ਦੇ ਸਭ ਠੀਕ ਹੈ ਨਾ ਜੀ? ਹੈਸ਼ਟੈਗ ਮੈਨੂੰ ਤੁਹਾਡਾ ਸਮਝ ਨਹੀਂ ਆਇਆ ਹਾਲੇ ਵੀ। ਤੇ ਦਾਤਾ ਮਿਹਰ ਕਰੇ, ਖੁਸ਼ ਰਹੋ, ਆਬਾਦ ਰਹੋ। ਅੱਜ ਬੰਦੇ ਘੱਟ ਆਏ ਸੀ, ਗੱਲਬਾਤ ਨਹੀਂ ਹੁੰਦੀ, ਤੇ ਸੰਡੇ ਰੱਖਦੇ ਆ ਜੀ ਆਪਾਂ, ਅਗਲੇ ਸੰਡੇ ਫੇਰ ਬੁੱਧਵਾਰ ਜਾਂ ਵੀਰਵਾਰ ਰੱਖਿਆ ਕਰਾਂਗੇ। ਸਮੋਸਾ ਦੇਖਿਆ, ਮਿਹਰਬਾਨੀ, thank you, ਸ਼ੁਕਰੀਆ ਜੀ, ਬਾਏ ਬਾਏ।